ਬਾਬਿਓ, ਮਾਰਕੀਟ ਵਿੱਚ ਇੱਕ ਨਵਾਂ ਸਿੰਗਰ ਆਇਆ ਜਿਹਨੇ ਕਹਿੰਦੇ ਆਉਂਦਿਆਂ ਹੀ ਇੰਡਸਟਰੀ ਘੁਮਾ ਦਿੱਤੀ ਹੈ। ਇਹ Jaswinder Brar ਦਾ ਗਾਣਾ ਇੱਕ ਗਾਏਗਾ, ਜਿਸ ਦਾ ਨਾਮ ਹੀ ਦੱਸਿਆ ਜਾ ਰਿਹਾ ਹੈ ਕਚਕਿੱਦਰ ਬਰਾੜ ਆ। ਤੇ ਇਹਨੇ ਗਾਣਾ ਗਾਇਆ Jaswinder Brar ਦਾ, ਜੋ ਕਿ ਇੰਟਰਨੈਟ ਤੇ ਖਾਸਾ ਵਾਇਰਲ ਹੋ ਰਿਹਾ ਤੇ ਲੋਕੀ ਕਹਿ ਰਿਹਾ ਚਲੋ ਰੱਬ ਦਾ ਬੰਦਾ ਇਹ ਗਾਉਣ ਦਿਓ। ਇਹ ਗਾਣਾ ਕੀ ਗਾਇਆ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀ ਵੀਡੀਓ ਇੰਟਰਸਟਿੰਗ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਲਾਲ ਚੂੜੀਆਂ ਤੇ ਗਾਨੀ, ਤੇਰੀ ਮੁੰਦਰੀ ਨਿਸ਼ਾਨੀ। ਲਾਲ ਚੂੜੀਆਂ ਤੇ ਗਾਨੀ, ਤੇਰੀ ਮੁੰਦਰੀ ਨਿਸ਼ਾਨੀ। ਤਿੰਨੇ ਬੰਨ੍ਹ ਕੇ ਰੁਮਾਲ ਚ ਫੜਾ ਗਈ ਵੇ, ਤੇਰੀ ਮੇਰੀ ਬੱਸ ਸੋਹਣਿਆ, ਮੇਰੇ ਵਿਆਹ ਦੀ ਵਲੈਤੋਂ ਚਿੱਠੀ ਆ ਗਈ ਵੇ। ਤੇਰੀ ਮੇਰੀ ਬੱਸ ਸੋਹਣਿਆ, ਮੇਰੇ ਵਿਆਹ ਦੀ ਵਲੈਤੋਂ ਚਿੱਠੀ ਆ ਗਈ ਵੇ। ਤੇਰੀ ਮੇਰੀ ਬੱਸ ਸੋਹਣਿਆ, ਹਾਏ ਤੇਰੀ ਮੇਰੀ ਬੱਸ ਸੋਹਣਿਆ, ਹਾਏ ਤੇਰੀ ਮੇਰੀ ਬੱਸ ਸੋਹਣਿਆ ਵੇ, ਤੇਰੀ ਮੇਰੀ ਬੱਸ ਸੋਹਣਿਆ।